ਔਰ ਜਿਹੜਾ ਰਿਸਪੌਂਸ ਯੂਥ ਦਾ, ਯੂਥ ਦੀ ਜੁਆਇਨਿੰਗ ਦਾ, ਔਰ ਜਿਹੜੇ ਸਿਰ ਕੱਢ ਬੰਦੇ ਨੇ ਨਾਭੇ ਦੇ, ਉਹਨਾਂ ਦੀ ਜੁਆਇਨਿੰਗ ਦਾ ਬਹੁਤ ਵਧੀਆ ਲੱਗਿਆ ਕਿ ਸਾਡੇ ਪਰਿਵਾਰ ਦੇ ਵਿੱਚ ਆ ਕੇ ਪਰਿਵਾਰ 'ਚ ਵਾਧਾ ਹੋਇਆ ਬੀਜੇਪੀ ਪਰਿਵਾਰ ਦੇ ਵਿੱਚ, ਔਰ ਪਾਰਟੀ ਨੂੰ ਇਹਨਾਂ ਦਾ ਬਹੁਤ ਜ਼ਿਆਦਾ ਲਾਭ ਹੋਊਗਾ।
ਮੈਮ, ਕਿਵੇਂ ਦੇਖਦੇ ਹੋ, ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਜਾਰੀ ਹੈ ਔਰ ਰੁਕ ਨਹੀਂ ਰਿਹਾ, ਜਦੋਂ ਕਿ ਉਹਨਾਂ ਵੱਲੋਂ ਉਹੀ ਕੁਐਸਚਨ ਨੇ ਜਿਹੜੇ ਦੁਬਾਰਾ ਦੁਬਾਰਾ ਪੁੱਟ ਕੀਤੇ ਜਾ ਰਹੇ ਨੇ?
ਦੇਖੋ, ਕੁਐਸਚਨ ਜਿਹੋ ਜਿਹਾ ਵਿਰੋਧ ਕਰ ਰਹੇ ਨੇ, ਉਹਦੇ ਵਿੱਚ ਕੋਈ ਕੁਐਸਚਨ ਦਾ ਜਵਾਬ ਵੀ ਨਹੀਂ ਤੁਸੀਂ ਦੇ ਸਕਦੇ ਰੌਲੇ ਰੱਪੇ ਦੇ ਵਿੱਚ। ਬਾਕੀ ਕੁਐਸਚਨ ਮੇਰੇ ਜਵਾਬਾਂ ਨਾਲ ਉਹਨਾਂ ਦਾ ਹੱਲ ਨਹੀਂ ਹੋਣਾ। ਇਹ ਜਿਹੜੇ ਕੁਐਸਚਨ ਪੁੱਟ ਕਰਨੇ, ਜੋ ਇਹਨਾਂ ਦੀਆਂ ਗੱਲਾਂ ਨੇ, ਇਹ ਜਿਹੜੀ ਬਣਦੀ ਸਰਕਾਰ ਹੋਊਗੀ ਉਹਨਾਂ ਦੇ ਅੱਗੇ ਲੈ ਕੇ ਜਾਣ, ਟੇਬਲ ਤੇ ਬੈਠਣ, ਔਰ ਦਰਵਾਜ਼ੇ ਹਰ ਵਕਤ ਖੁੱਲ੍ਹੇ ਨੇ ਕਿ ਇਹਨਾਂ ਦਾ ਕੋਈ ਹੱਲ ਨਿਕਲੇ।
ਮੈਡਮ, ਜਿਹੜੇ ਜਿਸ ਤਰ੍ਹਾਂ ਅ, ਅ, ਸ਼ਹਿਰ
ਰਿਸਪੌਂਸ ਵੱਧਦਾ ਜਾ ਰਿਹਾ, ਲੋਕ ਬਾਹਰ ਆ ਰਹੇ ਨੇ, ਲੋਕ ਖੁਸ਼ੀ ਨਾਲ ਆ ਰਹੇ ਨੇ, ਔਰ ਇਹ ਇੱਕ ਇਹ ਰਿਸਪੌਂਸ ਹੈ ਜਿਹੜਾ ਸਾਡੀ ਵਿਕਟਰੀ ਦਾ ਕਾਰਨ ਬਣੂਗਾ।
ਕੀ ਫਰਕ ਹੈ ਮੈਮ? ਪਿਛਲੀ ਵਾਰ ਕਾਂਗਰਸ ਤੋਂ ਲੜੇ ਸੀ, ਇਸ ਵਾਰ ਅ, ਫਰਕ ਕੀ ਨਜ਼ਰ ਆਇਆ ਇਸ
ਫਰਕ ਇਹ ਹੈ ਕਿ ਪਿਛਲੀ ਵਾਰੀ ਤਕਰੀਬਨ ਦੋ ਪਾਰਟੀਆਂ ਦਾ ਮੁਕਾਬਲਾ ਸੀ, ਬੀਜੇਪੀ ਅਕਾਲੀ ਦਲ ਦੇ ਨਾਲ ਸੀ ਔਰ ਕਾਂਗਰਸ ਸੀ। ਹੁਣ ਜਿਹੜਾ ਫਰਕ ਹੈ, ਇਹ ਹੋਰ ਕਿਸਮ ਦੀ ਚੋਣ ਹੈ। ਇਹਦੇ ਵਿੱਚ ਚਾਰ ਮੁੱਖ ਪਾਰਟੀਆਂ ਔਰ ਮਾਨ ਦਲ ਵੀ ਹੈ, ਬੀਐਸਪੀ ਵੀ ਹੈ, ਸ਼ਾਇਦ ਕੋਈ ਇੰਡੀਪੈਂਡੈਂਟਸ ਵੀ ਹੋਣਗੇ। ਇਹ ਔਰ ਕਿਸਾਨਾਂ ਦਾ ਅਲੱਗ ਹੈ ਵਿਰੋਧ ਹੈ, ਕਿਸ ਦੀ ਸਪੋਰਟ ਕਰਨਗੇ ਉਹ ਮੈਂ ਨਹੀਂ ਕਹਿ ਸਕਦੀ, ਪਰ ਇਸ ਮਾਹੌਲ ਦੇ ਵਿੱਚ ਹਾਲੇ ਸ਼ੁਰੂਆਤ ਹੋਈ ਹੈ, ਤਾਂ ਮੇਰੇ ਖਿਆਲ 'ਚ ਅੰਤ ਤੱਕ ਦੇਖਾਂਗੇ, ਕਿਉਂਕਿ ਹਰ ਇੱਕ ਪਾਰਟੀ ਨੇ, ਹਰ ਇੱਕ ਕੈਂਡੀਡੇਟ ਨੇ ਆਪਣਾ ਪੂਰਾ ਜ਼ੋਰ ਲਾਉਣਾ ਹੈ। ਸੋ ਅੰਤ ਦੇ ਵਿੱਚ ਪਤਾ ਚੱਲੂਗਾ ਕਿ ਲੋਕਾਂ ਨੇ ਫਤਵਾ ਕਿਸ ਨੂੰ ਦੇਣਾ।
ਵਿਰੋਧ ਕਰਨ ਤੋਂ ਇਲਾਵਾ ਜਿਹੜੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ, ਕਿਉਂ ਬੀਜੇਪੀ ਵੋਟ ਕਰਨ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਪਰਿਵਾਰ, ਕੈਪਟਨ ਸਾਹਿਬ, ਹਰ ਵਕਤ ਅਸੀਂ ਕਿਸਾਨਾਂ ਦੀ ਜਿਹੜੀ ਬਿਹਤਰੀ ਹੈ, ਪੰਜਾਬ ਦੀ ਜਿਹੜੀ ਬਿਹਤਰੀ ਹੈ, ਜਿਹਦੇ ਵਿੱਚ ਸਾਰੇ ਵਰਗ ਦੇ ਪੈਂਦੇ ਨੇ, ਉਹਨਾਂ ਦੇ ਲਈ ਕੰਮ ਕੀਤਾ। ਇਹ ਨਹੀਂ ਸੋਚਿਆ ਕਿ ਪਾਰਟੀ ਹੈ ਕੀ ਹੈਗਾ, ਪਾਰਟੀ ਲਾਈਨਸ ਤੋਂ ਉੱਪਰ ਉੱਠ ਕੇ ਜਦ ਪਾਣੀਆਂ ਦਾ ਮਸਲਾ ਅਸੈਂਬਲੀ 'ਚ ਪਾਸ ਕੀਤਾ, ਉਦੋਂ ਇਹ ਨਹੀਂ ਸੋਚਿਆ ਕਿ ਮੈਂ ਕਾਂਗਰਸ ਪਾਰਟੀ ਹਾਂ ਔਰ ਮੇਰਾ ਮੁੱਖ ਮੰਤਰੀ ਪਦ ਜਾ ਸਕਦਾ। ਸੋ ਜਦ ਵੀ ਕੋਈ ਭੀੜ ਆਈ ਹੈ, ਜਦ ਇਹਨਾਂ ਨੇ ਦਿੱਲੀ ਜਾਣਾ ਸੀ, ਜਦ ਕਿੰਨੇ ਮਹੀਨੇ ਇਹ ਬੈਠੇ ਰਹੇ, ਕੋਈ ਮਰਿਆ, ਕੋਈ ਦੰਗਾ ਫਸਾਦ ਹੋਇਆ? ਨਹੀਂ।
ਦਿੱਲੀ ਗਏ, ਇਹਨਾਂ ਨੇ ਆਪਣੀ ਅੰਦੋਲਨ ਕੀਤੀ ਔਰ ਉੱਥੇ ਵੀ ਪ੍ਰਧਾਨ ਮੰਤਰੀ ਜੀ ਨੇ, ਇਹ ਕਦੀ ਨਹੀਂ ਹੋਇਆ ਹਿਸਟਰੀ 'ਚ ਕਿ ਕੋਈ ਪ੍ਰਧਾਨ ਮੰਤਰੀ ਇਸ ਤਰ੍ਹਾਂ ਮਾਫੀ ਮੰਗੇ ਔਰ ਆਪਣੇ ਸਾਰੇ ਕਾਨੂੰਨ ਵਾਪਸ ਲੈਣ। ਇਹ ਅਲੱਗ ਗੱਲ ਹੈ ਕਿ ਕੁਝ ਸ਼ਰਤਾਂ ਹੋ ਗਈਆਂ, ਕੁਝ ਨਹੀਂ, ਪਰ ਇਹ ਜਦ ਵੀ ਹਿਸਟਰੀ 'ਚ ਕੋਈ ਚੀਜ਼ ਵੀ ਹੋਏ, ਜੋ ਤੁਹਾਡੀਆਂ ਮੰਗਾਂ ਹੁੰਦੀਆਂ ਨੇ ਉਹਨਾਂ ਨੂੰ ਤੁਸੀਂ ਬੈਠ ਕੇ ਟੇਬਲ ਦੇ ਉੱਤੇ ਹੀ ਨਿਪਟਾ ਸਕਦੇ ਹੋ।
ਮੈਮ, ਰਾਜਪੁਰੇ ਜਿਹੜੇ ਕਿਸਾਨ ਦੀ ਡੈਥ ਹੋਈ ਹੈ, ਡਾਕਟਰ ਗਾਂਧੀ ਕੱਲ੍ਹ ਕਹਿੰਦੇ ਵੀ ਉਹਦੇ ਘਰੇ ਤੁਸੀਂ ਅਫਸੋਸ ਕਰਨ ਤੱਕ ਨਹੀਂ ਗਏ।
ਦੇਖੋ, ਡਾਕਟਰ ਗਾਂਧੀ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਉਹ ਇੱਕ ਹੋਈ ਹੈ, ਬਹੁਤ ਦੁੱਖ ਹੋਇਆ, ਮੈਨੇ ਆਪਣੇ ਸਾਰੇ ਪ੍ਰੋਗਰਾਮ ਦੋ ਦਿਨਾਂ ਦੇ ਕੈਂਸਲ ਕਰਤੇ। ਹਾਲੇ ਕਿ ਕੁਦਰਤ ਵੱਲੋਂ ਹੋਈ ਹੈ, ਰੱਬ ਦਾ ਭਾਣਾ ਹੈ ਕਿ ਨਾ ਕਿਸੇ ਨੇ ਧੱਕਾ ਮਾਰਿਆ, ਨਾ ਕੋਈ ਗੱਲ ਹੋਈ, ਵੀਡੀਓ ਸਾਫ਼ ਦਿਖਾ ਰਹੀ ਹੈ। ਪਰ ਮੈਂ ਡਾਕਟਰ ਗਾਂਧੀ ਜੀ ਨੂੰ ਪੁੱਛਣਾ ਹੈ, ਤੁਸੀਂ ਸਿਆਸਤ ਦੇ ਵਿੱਚ ਹੋ, ਚਲੋ ਹੁਣ ਉਮੀਦਵਾਰ ਬਣ ਗਏ, ਪਰ ਪਹਿਲੇ ਵੀ ਸਿਆਸਤ ਕਰਦੇ ਸੀ ਜਾਂ ਇਨਸਾਨ ਤੁਸੀਂ ਇੱਕ ਵਾਰੀ ਸਾਂਸਦ ਰਹੇ, ਫਿਰ ਲੜੇ, ਜਿਹੜੇ ਕਿਸਾਨ ਬਾਰਡਰ ਦੇ ਉੱਤੇ ਦੋ ਸ਼ੁਤਰਾਣੇ ਹਲਕੇ ਦੇ ਮਰੇ, ਸੱਤ ਫੱਟੜ ਹੋਏ, ਤਿੰਨ ਫੱਟੜ ਹੋਏ ਘਨੌਰ 'ਚ, ਉਹਨਾਂ ਦੇ ਘਰਾਂ 'ਚ ਤੁਸੀਂ ਗਏ ਹੋ? ਮੈਨੂੰ ਦੱਸੋ। ਮੈਂ ਸਾਰਿਆਂ ਦੇ ਘਰਾਂ 'ਚ ਜਾ ਕੇ ਆਈ ਹਾਂ, ਹਾਲੇ ਕਿ ਸਾਡੀ ਪਾਰਟੀ ਦੇ ਬੰਦੇ ਨਹੀਂ ਸੀ, ਪਰ ਸਾਡੇ ਇਲਾਕੇ ਦੇ ਵਸਨੀਕ ਔਰ ਸਾਡੇ ਭਾਈਚਾਰਾ ਸਮਝ ਲਓ ਪੰਜਾਬ ਦਾ ਇੱਕੋ ਹੀ ਭਾਈਚਾਰਾ, ਉਹਦੇ ਮੈਂਬਰ ਸੀ।
ਲੋਕ ਕਹਿੰਦੇ ਸੀ ਵੀ ਗਾਂਧੀ
ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਬੀਜੇਪੀ ਦਾ ਜਿਹੜਾ ਮੁਕੰਮਲ ਅਸੀਂ ਵਿਰੋਧ ਕਰ ਰਹੇ ਹਾਂਗੇ, ਸਵਾਲ ਜਵਾਬ ਕਰ ਰਹੇ ਹਾਂਗੇ, ਸ਼ਾਂਤਮਈ ਸਾਡਾ ਵਿਰੋਧ ਹੈਗਾ ਇਸ ਕਰਕੇ। ਪਰ ਇਹ ਜਾਣ ਬੁੱਝ ਕੇ ਸਾਨੂੰ ਸਾਡੇ ਮਤਲਬ ਜ਼ਖਮਾਂ ਤੇ ਲੂਣ ਛਿੜਕਣ ਦੇ ਮਾਰੇ ਜਾਣ ਜਾਣ ਕੇ ਰੋਜ਼ ਚਾਰ ਚਾਰ ਪੰਜ ਪੰਜ ਸੱਤ ਸੱਤ ਪ੍ਰੋਗਰਾਮ ਇਹ ਰੱਖਦੀ ਹੈਗੀ ਰਾਣੀ ਪਰਨੀਤ ਕੌਰ। ਅੱਜ ਉਹ ਇੱਥੇ ਬ- ਨਾਭੇ ਦੇ ਵਿੱਚ ਆਈ ਹੋਈ ਹੈ, ਉਹਦਾ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਉੱਤੇ ਵਿਰੋਧ ਕਰ ਦਿਆਂਗੇ, ਕਿਉਂਕਿ ਸਾਡੇ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਇਹਨਾਂ ਨੇ ਮਤਲਬ ਤਸ਼ੱਦਦ ਕੀਤਾ। ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਇਹ ਬੀਜੇਪੀ ਸਰਕਾਰ ਹੈ। ਪਹਿਲਾਂ ਇਹੀ ਰਾਣੀ ਕਾਂਗਰਸ ਦੇ ਵਿੱਚ ਐਮਪੀ ਰਹੀ ਹੈਗੀ, ਪਰ ਜਦੋਂ ਉਧਰੋਂ ਢਿੱਡ ਨਹੀਂ ਭਰਿਆ ਹੈਗਾ, ਹੁਣ ਆ ਕੇ ਬੀਜੇਪੀ ਦੇ ਵਿੱਚ ਰਲ ਗਈ। ਇਸ ਕਰਕੇ ਅਸੀਂ ਇਸ ਸਰਕਾਰ ਦਾ, ਬੀਜੇਪੀ ਦਾ ਲਗਾਤਾਰ ਵਿਰੋਧ ਕਰਦੇ ਹਾਂ। ਸਾਡੀ ਪਰ ਰਾਣੀ ਪਰਨੀਤ ਕੌਰ ਨਾਲ ਸਾਡਾ ਕੋਈ ਵਿਰੋਧ ਨਹੀਂ ਹੈਗਾ, ਪਰ ਸਾਡਾ ਬੀਜੇਪੀ ਸਰਕਾਰ ਨਾਲ ਵਿਰੋਧ ਹੈ। ਜੋ ਵੀ ਬੀਜੇਪੀ ਦੇ ਵਿੱਚ ਅ, ਜਿਹੜਾ ਵੀ ਨੁਮਾਇੰਦਾ ਆਊਗਾ, ਅਸੀਂ ਉਹਦਾ ਸਖਤ ਵਿਰੋਧ ਕਰਾਂਗੇ ਸੰਯੁਕਤ ਮੋਰਚੇ ਦੇ ਸੱਦੇ ਉੱਤੇ, ਕਿਉਂਕਿ ਸਾਡੇ ਨਾਲ ਵਾਅਦੇ ਕੀਤੇ ਸਰਕਾਰ ਨੇ। ਜਦੋਂ ਦਿੱਲੀ ਦੇ ਵਿੱਚੋਂ ਮੋਰਚਾ ਅਸੀਂ ਉੱਥੋਂ ਸਸਪੈਂਡ ਕੀਤਾ ਹੈਗਾ, ਤਾਂ ਉਸ ਸਮੇਂ ਸਾਡੇ ਨਾਲ ਐਮਐਸਪੀ ਕਾਨੂੰਨ ਦੀ ਗਾਰੰਟੀ ਦੇਣ ਦੀ ਲਿਖਤੀ ਵਾਅਦਾ ਕੀਤਾ, ਸਾਡੇ ਕਿਸਾਨਾਂ ਦੇ ਉੱਤੇ ਪਾਏ ਝੂਠੇ ਪਰਚੇ ਰੱਦ ਕਰਨ ਦਾ ਵਾਅਦਾ ਕੀਤਾ, ਤੇ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀਆਂ ਚਾੜ੍ਹ ਕੇ ਕਿਸਾਨਾਂ ਦਾ ਕਤਲ ਕੀਤਾ, ਉਸ ਜਿਹੜਾ ਟਹਿਣੀ ਦੇ ਮੁੰਡੇ ਨੂੰ ਉਹਨੂੰ ਕਾਜਲ ਮਲਮਾਲਾ ਚ ਸ਼ੀਟ ਦੇ ਕੇ ਨਵਾਜ਼ਦੀ ਹੈ ਬੀਜੇਪੀ। ਇਸ ਕਰਕੇ ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਜ਼ਖਮਾਂ ਤੇ ਲੂਣ ਛਿੜਕਦੀ ਹੈ। ਇਹਦਾ ਅਸੀਂ ਦੇਖੋ, ਅਸੀਂ ਆਪਦਾ ਵਿਰੋਧ ਕਰਦੇ ਆਂਗੇ, ਸਾਡਾ ਵਿਰੋਧ ਕਰਨ ਦਾ ਹੱਕ ਹੈ। ਸਾਡੇ ਪਿੰਡਾਂ ਦੇ ਵਿੱਚ ਜਦੋਂ ਰਾਣੀ ਆਊਗੀ ਤਾਂ ਉਹਨੂੰ ਪਿੰਡਾਂ ਦੇ ਵਿੱਚ ਬਿਲਕੁਲ ਅਸੀਂ ਵੜਨ ਨਹੀਂ ਦੇਵਾਂਗੇ, ਸਵਾਲ ਜਵਾਬ ਕਰਾਂਗੇ। ਅਸੀਂ ਅੱਜ ਵੀ ਕਹਿੰਦੇ ਹਾਂ ਵੀ ਰਾਣੀ ਪਰਨੀਤ ਕੌਰ ਆ ਕੇ ਸਾਡੀ ਗੱਲਾਂ ਦਾ ਜਵਾਬ ਦੇਵੇ, ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਮੰਗਾਂ ਦੇ ਉੱਤੇ ਕੀ ਕਹਿੰਦੀ ਆ ਰਾਣੀ ਪਰਨੀਤ ਕੌਰ? ਪਰ ਇਹਨਾਂ ਕੋਲੇ ਕੋਈ ਜਵਾਬ ਨਹੀਂ, ਇਹ ਮੂੰਹ ਲੁਕੋ ਕੇ ਇੱਥੋਂ ਭੱਜਦੇ ਬਣਦੇ ਨੇ। ਤੇ ਦੂਜੇ ਪਾਸੇ ਇਹ ਢੰਡੋਰਾ ਪਿੱਟਦੇ ਨੇ ਵੀ ਸਾਡਾ ਜਿਹੜਾ ਅਧਿਕਾਰ ਹੈ ਜੀ, ਸਾਡਾ ਡੈਮੋਕ੍ਰੇਟ ਰਾਈਟ ਹੈ ਵੋਟਾਂ ਮੰਗਣਾ, ਫਿਰ ਸਾਡੇ ਕਿਸਾਨਾਂ ਦਾ ਦਿੱਲੀ ਜਾਣਾ ਰਾਈਟ ਨਹੀਂ ਹੈਗਾ? ਤੁਹਾਡੇ ਬਾਪ ਵਾਲੀ ਆ ਦਿੱਲੀ ਜਿਹੜੀ ਤੁਸੀਂ ਤੀਜੇ ਦਿਨ ਸਾਨੂੰ ਘੇਰ ਲੈਂਦੇ ਹੋਗੇ? ਇਸ ਕਰਕੇ ਜੇ ਸਾਨੂੰ ਰੋਕਦੇ ਹੋ ਤੁਸੀਂ ਦਿੱਲੀ ਜਾਣ ਤੋਂ, ਤਾਂ ਪਿੰਡ ਸਾਡੇ ਨੇ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਸ ਕਰਕੇ ਇਹ ਜਿਹੜਾ ਤੁਸੀਂ ਇੱਥੇ ਕਾਨੂੰਨ ਦਾ ਸਾਡੇ ਉੱਤੇ ਦਬਸ਼ ਪਾਉਣੀ ਚਾਹੁੰਦੇ ਹੋ, ਇੱਥੇ ਦਾ ਕਾਨੂੰਨ ਸਾਰਾ ਇਹਨਾਂ ਚੋਰਾਂ ਦੀ ਰਾਖੀ ਕਰਦਾ ਹੈਗਾ। ਇਸ ਕਰਕੇ ਲੋਕ ਪਰੇਸ਼ਾਨ ਨੇ, ਲੋਕ ਹਤਾਸ਼ ਹੋ ਚੁੱਕੇ ਨੇ। ਅੱਜ ਲੋਕ ਇੰਨੇ ਹਤਾਸ਼ ਨੇ ਵੀ ਇਹਨਾਂ ਦੇ ਸਰਕਾਰਾਂ ਦੇ ਸਤਾਏ ਹੋਏ ਲੋਕ ਅੱਜ ਕਿਵੇਂ ਗਲਫਾਏ ਪਾ ਰਹੇ ਨੇਗੇ। ਇਸ ਕਰਕੇ ਅਸੀਂ ਸਰਕਾਰ ਦਾ ਵਿਰੋਧ ਕਰ ਦਿਆਂਗੇ ਤੇ ਇਸ ਬੀਜੇਪੀ ਦਾ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡਾਂ ਦੇ ਵਿੱਚ ਬਿਲਕੁਲ ਆਉਣ ਦੀ ਜ਼ਰੂਰਤ।